ਤਾਂ ਹਾਂਜੀ ਦਰਸ਼ਕੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ, ਆ ਵੀਰੇ ਬਾਈ ਹਰਾਂ ਦੇ ਘਰ ਦਾ ਵੱਡਾ ਜੋੜਾ, ਜੋੜਾ ਨੰਬਰ ਤਿੰਨ ਮੇਰਾ ਵੀਰ, ਚੈੱਕ ਕਰ ਲਓ ਕੁਆਲਿਟੀ ਵੀਰੇ। ਬਰੀਡ ਤੁਹਾਨੂੰ ਪਤਾ, ਮੈਨੂੰ ਵੈਸੇ ਦੱਸਣ ਦੀ ਲੋੜ ਨਹੀਂ, ਬਟਨਾਂ ਵਿੱਚੋਂ ਕਈ ਭਰਾ ਕਹਿੰਦੇ ਹੁੰਦੇ ਭਰਾ ਤੁਸੀਂ ਨਸਲ ਜ਼ਰੂਰ ਦੱਸ ਦਿਆ ਕਰੋ, ਠੀਕ ਹੈ ਵੀਰੇ। ਚੈੱਕ ਕਰ ਲਓ ਜੋੜਾ ਆਪਣਾ, ਜੋੜਾ ਲੱਗਿਆ ਲਗਾਇਆ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ ਮੇਰਾ ਭਰਾ। ਆਹੀ ਟਾਈਮ ਆ, ਜਾ ਕੇ ਜੋੜੀਆਂ ਲਾਓ, ਬੱਚੇ ਕਢਾਓ, ਠੀਕ ਹੈ ਜੀ। ਮਹੀਨਾ ਕੁ ਉਡਾ ਕੇ ਬੰਦ ਕਰਕੇ ਤੇ ਅਗਲੇ ਸਾਲ ਮੇਰਾ ਭਰਾ ਜਿੰਨੇ ਮਰਜ਼ੀ ਬੱਚੇ ਉਡਾਈਓ ਜੀ ਇਹਨਾਂ ਦੇ। ਚੈੱਕ ਕਰ ਲਓ ਵੀਰੇ, ਵੱਡਾ ਜੋੜਾ ਪਿਓਰ ਰਾਜਨ ਵਾਲੀ ਕਬੂਤਰਾਂ ਦੇ ਵਿੱਚੋਂ, ਖੱਟੀਆਂ ਦੀ ਕਬੂਤਰੀ ਆਪਣੀ ਕਾਲੀ ਨੋਕ ਦੀ, ਤੇ ਵੀਰੇ ਪੀਲੀਆਂ ਅੱਖਾਂ ਦਾ ਹੀ ਆਪਣਾ ਜਾਨਵਰ ਆ, ਸੁਬਾਹ ਸਰਾ ਸਿਰ ਉੱਤੇ ਮੇਰਾ ਭਰਾ ਕਬੂਤਰ ਆਪਣੇ ਦੇ ਚੋਟਾ ਜੀ, ਠੀਕ ਹੈ ਵੀਰੇ। ਜਿਹੜੇ ਤੁਹਾਨੂੰ ਭਰਾ ਦੇ ਆਪਾਂ ਕਬੂਤਰ ਵਿਖਾਏ ਆ ਵੱਡੇ, ਠੀਕ ਹੈ ਜੀ, ਬਾਈ ਹਰਾਂ ਦੇ ਸਾਰੇ ਘਰ ਦੇ ਜਾਨਵਰ ਆ। ਬਾਈ ਹਰਾਂ ਨੇ ਖੁਦ ਉਡਾ ਕੇ ਫੁੱਲ ਰਿਜ਼ਲਟਡ ਜਿਹਨੂੰ ਕਹਿੰਦੇ ਆ ਨਾ, ਉਹ ਚੀਜ਼ ਆ ਮੇਰਾ ਵੀਰੇ। ਚੈੱਕ ਕਰ ਲਓ ਜੋੜੇ ਦੀ ਕੁਆਲਿਟੀ ਸੱਜਣੋ, ਮਿਲਿਆ ਮਿਲਾਇਆ ਜੋੜਾ, ਜੋੜਾ ਤੁਹਾਨੂੰ ਲਾਉਣ ਦੀ ਲੋੜ ਨਹੀਂ। ਤੰਦਰੁਸਤੀ ਜਾਨਵਰਾਂ ਦੀ ਤੁਹਾਡੇ ਸਾਹਮਣੇ ਆ ਜੀ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ ਮੇਰਾ ਭਰਾ। ਵੀਰੇ ਹੱਥ ਲਾਇਆ ਜਾਨਵਰ ਮੈਲੇ ਹੁੰਦੇ ਨੇ, ਠੀਕ ਹੈ। ਬਾਕੀ ਤੁਹਾਨੂੰ ਸੈਟਅਪ ਮੈਂ ਸਾਰਾ ਵਿਖਾਤਾ, ਜਿਹੜੇ ਆਪਾਂ ਤੁਹਾਨੂੰ ਜਾਨਵਰ ਵਿਖਾਏ ਆ ਵੱਡੇ, ਉਹਨਾਂ ਦੇ ਵਿੱਚੋਂ ਨਹੀਂ ਵੀਰੇ ਕੋਈ ਸੇਲ ਗਾ, ਠੀਕ ਹੈ। ਲਓ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਬਾਈ ਜੀ ਵੀਰੇ, ਜੋੜਾ ਇਹੋ ਜਿਹਾ ਨਾ ਮੇਰਾ ਭਰਾ ਵੇਖ ਕੇ ਸੱਜਣੋ ਰੂਹ ਖੁਸ਼ ਹੁੰਦੀ ਹੈ ਜੋੜੇ ਨੂੰ ਕਿ ਹਾਂ ਯਾਰ ਬਾਕੀ ਕੋਈ ਚੀਜ਼ ਹੈਗੀ ਆ, ਠੀਕ ਹੈ। ਤੇ ਬਾਕੀ ਡਿਲੀਵਰੀ ਉਹਨਾਂ ਦੀ ਆਲ ਪੰਜਾਬ ਹੋਈ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਵੀਰ ਐਸ ਸਿਟੀ ਤੋਂ ਬਿਲੋਂਗ ਕਰਦਾ ਹੋਵੇ, ਠੀਕ ਹੈ, ਹੇਠਾਂ ਦੇ ਤੇ ਨੰਬਰ ਤੇ ਮੇਰਾ ਭਰਾ ਜਦੋਂ ਮਰਜ਼ੀ ਆਪਣੇ ਭਰਾ ਨੂੰ ਤੁਸੀਂ ਕੰਟੈਕਟ ਕਰ ਲਿਓ, ਠੀਕ ਹੈ। ਤੇ ਜੋੜਾ ਆਪਣੇ ਘਰ ਵੀਰੇ ਆਹ ਮੰਗਵਾ ਲਿਓ। ਤੇ ਮਿਲਦੇ ਆਂ ਭਰਾ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।